ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਖਾਲਸਾ ਜੀ, ਸਾਨੂੰ ਹਮੇਸ਼ਾ ਹੀ ਗੁਰਬਾਣੀ ਦਾ ਜਾਪ ਕਰਨਾ ਚਾਹੀਦਾ ਹੈ, ਸੇਵਾ ਸਿਮਰਨ ਕਰਨਾ ਚਾਹੀਦਾ ਹੈ। ਖਾਲਸਾ ਜੀ, ਕਦੇ ਵੀ ਕਿਸੇ ਦਾ ਮਾੜਾ ਨਾ ਕਹੋ ਤੇ ਕਦੇ ਵੀ ਕਿਸੇ ਨੂੰ ਨੀਵਾਂ ਨਾ ਦਿਖਾਓ। ਹਮੇਸ਼ਾ ਹੀ ਚੰਗੇ ਕਰਮ ਕਰਦੇ ਰਹੋ ਖਾਲਸਾ ਜੀ, ਕਿਉਂਕਿ ਚੰਗੇ ਕਰਮ ਕਰਾਂਗੇ ਤਾਂ ਆਪਾਂ ਨੂੰ ਅੱਗੇ ਜਾ ਕੇ ਚੰਗੇ ਕੀਤੇ ਕਰਮਾਂ ਦਾ ਚੰਗਾ ਫਲ ਮਿਲੇਗਾ। ਪਰ ਜੇਕਰ ਖਾਲਸਾ ਜੀ ਆਪਾਂ ਹਮੇਸ਼ਾ ਇਹੀ ਆਪਣੇ ਮਨ ਦੇ ਵਿੱਚ ਖਿਆਲ ਰੱਖੀਏ ਕਿ ਸਾਡੇ ਤੇ ਹੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਏ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਤਾਂ ਖਾਲਸਾ ਜੀ ਇਹ ਆਪਣੇ ਮਨ ਦੇ ਵਹਿਮ ਹੁੰਦੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਅਮੀਰ ਗਰੀਬ ਸਭ ਨੂੰ ਇੱਕ ਮੰਨਿਆ ਜਾਂਦਾ ਖਾਲਸਾ ਜੀ, ਊਚ ਨੀਚ ਤਾਂ ਸਭ ਜਾਤਾਂ ਪਾਤਾਂ ਤਾਂ ਖਾਲਸਾ ਜੀ ਆਪਣੇ ਮਨਾਂ ਦੇ ਵਿਚਾਰ ਨੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾਤ ਪਾਤ ਨਹੀਂ ਚੱਲਦੀ ਖਾਲਸਾ ਜੀ। ਗੁਰਬਾਣੀ ਸਾਰੀ ਹੀ ਬਹੁਤ ਸਤਿਕਾਰਯੋਗ ਏ, ਇਸ ਕਰਕੇ ਖਾਲਸਾ ਜੀ ਤੁਸੀਂ ਗੁਰਬਾਣੀ ਦੇ ਜਾਪ ਜ਼ਰੂਰ ਕਰਿਆ ਕਰੋ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਭਗਉਤੀ ਦੀ ਮਾਲਾ ਜਪਣ ਦੇ ਨਾਲ ਹੁੰਦੇ ਨੇ ਰੂਹਾਨੀ ਫਾਇਦੇ। ਕੀ ਕੀ ਫਾਇਦੇ ਹੁੰਦੇ ਨੇ ਖਾਲਸਾ ਜੀ ਭਗਉਤੀ ਦੀ ਮਾਲਾ ਜਪਣ ਦੇ ਨਾਲ? ਅੱਜ ਦੇ ਸਮੇਂ ਦੇ ਵਿੱਚ ਖਾਲਸਾ ਜੀ ਜਿਹੜੀਆਂ ਸੰਗਤਾਂ ਗੁਰਬਾਣੀ ਦਾ ਜਾਪ ਕਰਦੀਆਂ ਨੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਹਨਾਂ ਤੇ ਬੇਅੰਤ ਕਿਰਪਾ ਰਹਿੰਦੀ। ਇਸੇ ਤਰ੍ਹਾਂ ਖਾਲਸਾ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੇਕਰ ਖਾਲਸਾ ਜੀ ਕੋਈ ਵੀ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਮਾਲਾ ਭਗਉਤੀ ਦੇ ਪਾਠ ਦੀ ਕਰਦਾ ਏ ਤਾਂ ਉਸ ਦੀ ਜ਼ਿੰਦਗੀ ਦੇ ਵਿੱਚ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਤੇ ਕਰਿਸ਼ਮੇ ਹੋਣ ਲੱਗ ਜਾਂਦੇ ਹਨ। ਅੱਜ ਦੇ ਕਲਯੁਗ ਦੇ ਸਮੇਂ ਦੇ ਵਿੱਚ ਖਾਲਸਾ ਜੀ ਹਰ ਇੱਕ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਦੁਖੀ ਹੋ ਕੇ ਪਰਮਾਤਮਾ ਦੇ ਨਾਮ ਤੋਂ ਵਿਛੜਿਆ ਹੋਇਆ ਹੈ।
ਮੇਰੇ ਕਹਿਣ ਦਾ ਭਾਵ ਖਾਲਸਾ ਜੀ, ਕਿਉਂਕਿ ਹਰ ਇੱਕ ਮਨੁੱਖ ਆਉਣ ਵਾਲੇ ਸਮੇਂ ਤੋਂ, ਅੱਗੇ ਜੋ ਸਮਾਂ ਆ ਰਿਹਾ ਹੈ ਉਸ ਤੋਂ ਅਣਜਾਣ ਹੈ। ਕਿਉਂਕਿ ਖਾਲਸਾ ਜੀ, ਅੱਜ ਦੇ ਸਮੇਂ ਦੇ ਵਿੱਚ ਲੋਕ ਕਈ ਭੈਣ ਭਰਾ ਆਪਣੇ ਆਪ ਨੂੰ ਮਾਡਰਨ ਜ਼ਮਾਨੇ ਦਾ ਕਹਿ ਰਹੇ ਨੇ, ਪਰ ਉਹ ਇਹ ਨਹੀਂ ਸਮਝ ਰਹੇ ਖਾਲਸਾ ਜੀ ਕਿ ਅੱਗੇ ਜਿਹੜਾ ਵੀ ਸਮਾਂ ਆ ਰਿਹਾ ਏ, ਆਉਣ ਵਾਲਾ ਸਮਾਂ ਇੰਨਾ ਕੁ ਖਤਰਨਾਕ ਹੁੰਦਾ ਜਾ ਰਿਹਾ ਏ, ਜਿਸ ਦੇ ਵਿੱਚ ਖਾਲਸਾ ਜੀ ਨਾ ਹੀ ਜੋ ਆਪਾਂ ਟੈਕਨੋਲੋਜੀ ਦੇਖਦੇ ਹਾਂ, ਨਾ ਹੀ ਆਪਾਂ ਨੂੰ ਟੈਕਨੋਲੋਜੀ ਬਚਾ ਸਕੇਗੀ, ਨਾ ਹੀ ਪੈਸਾ ਤੇ ਨਾ ਹੀ ਆਪਣੀ ਈਗੋ, ਜਿਸ ਦਾ ਆਪਾਂ ਘਮੰਡ ਕਰਕੇ ਰਹਿੰਦੇ ਹਾਂ ਕਿ ਮੈਂ ਬਹੁਤ ਅਮੀਰ ਆ, ਮੇਰੇ ਕੋਲ ਪੈਸਾ ਏ। ਉਸ ਸਮੇਂ ਦੇ ਵਿੱਚ ਤਾਂ ਖਾਲਸਾ ਜੀ ਸਿਰਫ ਆਪਾਂ ਨੂੰ ਪਰਮਾਤਮਾ ਦਾ ਨਾਮ ਹੀ ਬਚਾ ਸਕੇਗਾ। ਕਈ ਤਾਂ ਖਾਲਸਾ ਜੀ ਭੈਣ ਭਰਾ ਇਹ ਸੋਚਦੇ ਨੇ ਕਿ ਆਪਣੀ ਸੋਚ ਦੇ ਮੁਤਾਬਕ ਉਹਨਾਂ ਦੀ ਇਹ ਸੋਚ ਏ ਕਿ ਮਰਨਾ ਤਾਂ ਇੱਕ ਦਿਨ ਹੈਗਾ ਹੀ ਏ, ਤੇ ਜੋ ਆਪਣੀ ਜ਼ਿੰਦਗੀ ਏ ਕਿਉਂ ਨਾ ਆਪਣੇ ਮੁਤਾਬਕ, ਆਪਣੀ ਸੋਚ ਦੇ ਮੁਤਾਬਕ ਹੀ ਜਿਊਈਏ। ਤੇ ਜਦੋਂ ਕੋਈ ਸਾਡੇ ਤੇ ਮਾੜਾ ਸਮਾਂ, ਖਤਰਨਾਕ ਸਮਾਂ ਆਵੇਗਾ ਤੇ ਉਦੋਂ ਅਸੀਂ ਗੁਰਬਾਣੀ ਦਾ ਨਾਮ ਜਪ ਲਵਾਂਗੇ, ਸੇਵਾ ਸਿਮਰਨ ਕਰ ਲਵਾਂਗੇ। ਪਰ ਖਾਲਸਾ ਜੀ, ਇਹ ਤਾਂ ਪਰਮਾਤਮਾ ਦੇ ਵੱਲੋਂ ਕੋਈ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਵਿੱਚ ਕੋਈ ਇਹ ਬਚਨ ਨਹੀਂ ਹਨ। ਇਹ ਤਾਂ ਮਨੁੱਖ ਦੀ ਆਪਣੀ ਸੋਚ ਹੈ ਖਾਲਸਾ ਜੀ ਕਿ ਔਖੇ ਸਮੇਂ ਦੇ ਵਿੱਚ ਪਾਠ ਕਰਨਾ ਤੇ ਅੱਗੇ ਪਿੱਛੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਨਹੀਂ ਕਰਨਾ। ਜਿਨ੍ਹਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਏ ਖਾਲਸਾ ਜੀ, ਉਹ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣਾ ਨਾਮ ਆਪ ਜਪਾਉਂਦੇ ਨੇ, ਜੋ ਉਸ ਲਾਇਕ ਹੁੰਦੇ ਨੇ ਖਾਲਸਾ ਜੀ। ਇਸੇ ਤਰ੍ਹਾਂ ਖਾਲਸਾ ਜੀ ਸਿੱਖਾਂ ਦੀ ਅਰਦਾਸ ਭਗਉਤੀ ਤੋਂ ਸ਼ੁਰੂ ਹੁੰਦੀ ਹੈ ਤੇ ਜੋ ਭੈਣ ਭਰਾ ਸਾਰੇ ਅਰਦਾਸ ਦੇ ਆਦੀ ਹੁੰਦੇ ਹਨ, ਉਹ ਖਾਲਸਾ ਜੀ ਇਹ ਜ਼ਰੂਰ ਕਹਿੰਦੇ ਨੇ ਕਿ ਭਗਉਤੀ ਜ਼ਰੂਰ ਜਪੋ, ਭਗਉਤੀ ਦੀ ਮਾਲਾ ਜ਼ਰੂਰ ਜਪੋ। ਇਸ ਭਗਉਤੀ ਦੀ ਮਾਲਾ ਨੂੰ ਖਾਲਸਾ ਜੀ ਜਪਣ ਦਾ ਬਹੁਤ ਜ਼ਿਆਦਾ ਮਹੱਤਵ ਏ। ਭਗਉਤੀ ਦਾ ਖਾਲਸਾ ਜੀ ਅਰਥ ਹੁੰਦਾ ਹੈ ਕਿਰਪਾਨ। ਜਦੋਂ ਖਾਲਸਾ ਜੀ ਕਿਰਪਾਨ ਗਲ ਦੇ ਵਿੱਚ ਪਾ ਲਈ ਜਾਂਦੀ ਏ ਤਾਂ ਬੇਅੰਤ ਤਰ੍ਹਾਂ ਦੀਆਂ ਬਲਾਵਾਂ ਵੀ ਦੂਰ ਟਲ ਜਾਂਦੀਆਂ ਨੇ। ਜਦੋਂ ਖਾਲਸਾ ਜੀ ਆਪਾਂ ਭਗਉਤੀ ਦੀ ਮਾਲਾ ਦਾ ਜਾਪ ਕਰਨਾ ਸ਼ੁਰੂ ਕਰਾਂਗੇ ਤੇ ਆਪਣੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ ਤੇ ਘੱਟੋ ਘੱਟ ਸਾਨੂੰ ਹਰ ਰੋਜ਼ ਭਗਉਤੀ ਦੀ ਇੱਕ ਮਾਲਾ ਜ਼ਰੂਰ ਕਰਨੀ ਚਾਹੀਦੀ ਏ। ਅੱਜ ਦੇ ਕਲਯੁਗੀ ਟਾਈਮ ਦੇ ਵਿੱਚੋਂ ਖਾਲਸਾ ਜੀ ਬਚਣ ਦੇ ਲਈ ਅੰਮ੍ਰਿਤ ਵੇਲੇ ਹਰ ਰੋਜ਼ ਭਗਉਤੀ ਦੀ ਮਾਲਾ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ। ਇਸੇ ਤਰ੍ਹਾਂ ਖਾਲਸਾ ਜੀ ਜਦੋਂ ਆਪਾਂ ਹਰ ਰੋਜ਼ ਭਗਉਤੀ ਦੀ ਮਾਲਾ ਜਪਦੇ ਹਾਂ, ਆਪਾਂ ਅਰਦਾਸ ਬੇਨਤੀ ਕਰਦੇ ਹਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਏ।
ਜਦੋਂ ਕੋਈ ਵੀ ਖਾਲਸਾ ਜੀ ਆਪਣਾ ਕੰਮ ਅੜ ਜਾਵੇ, ਸਿਰੇ ਨਾ ਚੜ੍ਹੇ, ਤਾਂ ਤੁਸੀਂ ਸ਼ਹੀਦਾਂ ਸਿੰਘਾਂ ਦੇ ਦਰ ਤੇ ਜਾ ਕੇ ਪ੍ਰਤੱਖ ਦੇਖੋ। ਇੱਕ ਵਾਰ ਹਾਜ਼ਰੀਆਂ ਲਗਵਾਉਣੀਆਂ ਤਾਂ ਸ਼ੁਰੂ ਕਰਕੇ ਦੇਖੋ, ਬੇਅੰਤ ਕਿਰਪਾ ਹੁੰਦੀ ਏ ਖਾਲਸਾ ਜੀ। ਸ਼ਹੀਦ ਸਿੰਘ ਸਾਡਾ ਵੱਡੇ ਤੋਂ ਵੱਡਾ ਕਾਰਜ ਸਿੱਧ ਕਰ ਦਿੰਦੇ ਨੇ। ਇਸ ਕਰਕੇ ਖਾਲਸਾ ਜੀ ਇਸ ਮਾਲਾ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਏ। ਤੇ ਜੋ ਅਭਿਆਸੀ ਸਿੱਖ ਹੁੰਦੇ ਨੇ, ਗੁਰਬਾਣੀ ਦਾ ਜਾਪ ਕਰਦੇ ਨੇ, ਗੁਰਬਾਣੀ ਦੇ ਅਭਿਆਸੀ ਹੁੰਦੇ ਨੇ। ਜਾਂ ਕਈ ਭੈਣ ਭਰਾ ਕਹਿੰਦੇ ਨੇ ਕਿ ਸਾਡਾ ਪਾਠ ਕਰਨ ਦੇ ਵਿੱਚ ਧਿਆਨ ਨਹੀਂ ਲੱਗਦਾ, ਉਹਨਾਂ ਨੂੰ ਭਗਉਤੀ ਮਾਲਾ ਦੀ ਅਰਦਾਸ ਸਾਡੇ ਗੁਰੂ ਸਾਹਿਬਾਨਾਂ ਦੇ ਅੱਗੇ ਜ਼ਰੂਰ ਕਰਨੀ ਚਾਹੀਦੀ ਏ ਖਾਲਸਾ ਜੀ। ਫਿਰ ਸਾਨੂੰ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕਰਨਾ ਚਾਹੀਦਾ ਹੈ। ਉਸ ਤੋਂ ਪਹਿਲਾਂ ਭਗਉਤੀ ਦੀ ਮਾਲਾ ਜਪਣੀ ਚਾਹੀਦੀ ਹੈ। ਜਿੱਥੇ ਖਾਲਸਾ ਜੀ ਬੈਠ ਕੇ ਆਪਾਂ ਭਗਉਤੀ ਦੀ ਮਾਲਾ ਦਾ ਜਾਪ ਕਰਦੇ ਆ, ਉੱਥੇ ਮਾੜੀਆਂ ਰੂਹਾਂ ਦੇ ਆਉਣ ਦੀ ਤਾਂ ਬਹੁਤ ਦੂਰ ਦੀ ਗੱਲ, ਜੇ ਕੋਈ ਮਾੜੀ ਬਲਾ ਵੀ ਹੋਵੇ ਤਾਂ ਬਹੁਤ ਦੂਰ ਤੱਕ ਭੱਜ ਜਾਂਦੀ ਏ। ਅਸੀਂ ਗੁਰਸਿੱਖ ਹਾਂ ਖਾਲਸਾ ਜੀ, ਸਾਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਜ਼ਰੂਰ ਕਰਨੀ ਚਾਹੀਦੀ ਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਬੁਰਾ ਆਉਣ ਵਾਲਾ ਏ, ਆਉਣ ਵਾਲਾ ਸਮਾਂ ਖਾਲਸਾ ਜੀ, ਤੇ ਉਸ ਸਮੇਂ ਤੋਂ ਬਚਣ ਦੇ ਲਈ ਸਾਨੂੰ ਇਸ ਪਾਠ ਦਾ ਜਾਪ ਇੱਕ ਮਾਲਾ ਜ਼ਰੂਰ ਕਰਨੀ ਚਾਹੀਦੀ ਏ। ਫਿਰ ਵਾਹਿਗੁਰੂ ਜੀ ਉਸ ਖਤਰਨਾਕ ਸਮੇਂ ਦੇ ਵਿੱਚ ਖਾਲਸਾ ਜੀ ਸਹਾਈ ਹੋਣਗੇ। ਪ੍ਰਿਥਮ ਭਗਉਤੀ ਸਿਮਰਿਏ, ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਏ ਸਹਾਏ। ਅਰਜਨ ਹਰਗੋਬਿੰਦ ਨੋ ਸਿਮਰੋ, ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ, ਘਰ ਨੌ ਨਿਧ ਆਵੇ ਧਿਆਏ, ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਦਸਾਂ ਪਾਤਸ਼ਾਹੀਆਂ ਜੀ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਪੰਥ ਖਾਲਸਾ ਜੀ, ਧੰਨ ਸ਼ਹੀਦੋ ਸਿੰਘੋ, ਸਭ ਥਾਈ ਹੋਏ ਸਹਾਏ। ਇਹ ਪਾਠ ਖਾਲਸਾ ਜੀ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਹ ਪਾਠ ਕਰਨ ਦੇ ਨਾਲ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਰਹਿੰਦੀ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਓ।
ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਤੇ ਗੁਰੂ ਵਾਲੇ ਬਣੋ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।